ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਇੱਕ ਉੱਘੇ ਸਿੱਖ ਵਿਗਿਆਨੀ ਬਾਰੇ, ਜਿਸ ਨੇ ਪਹਿਲੀ ਵਾਰ ਬਲਬ ਦੀ ਖੋਜ ਕਰਨ ਵਾਲੇ ਮਹਾਨ ਵਿਗਿਆਨੀ ਥੋਮਸ ਐਡੀਸਨ ਦਾ ਵੀ ਰਿਕਾਰਡ ਤੋੜ ਦਿੱਤਾ। ਪੰਜਾਬ ਦਾ ਜੰਮਪਲ ਇਹ ਸਿੱਖ ਵਿਗਿਆਨੀ ਦੁਨੀਆ ਦੇ ਟੌਪ ਦੇ ਵਿਗਿਆਨੀਆਂ ਦੀ ਸੂਚੀ ਵਿੱਚੋਂ ਸਭ ਤੋਂ ਉੱਪਰਲੇ ਸਥਾਨ ਉੱਤੇ ਆਉਂਦਾ ਹੈ। ਦੋਸਤੋ, ਅੱਜ ਜੋ ਅਸੀਂ ਆਪਣੇ ਘਰਾਂ ਵਿੱਚ ਬਿਜਲੀ ਦੀਆਂ ਚੀਜ਼ਾਂ ਵਰਤ ਰਹੇ ਹਾਂ, ਮੋਬਾਈਲ, ਟੀਵੀ, ਕੰਪਿਊਟਰ, ਇਹਨਾਂ ਸਾਰੀਆਂ ਚੀਜ਼ਾਂ ਵਿੱਚ ਇਸ ਮਹਾਨ ਸਿੱਖ ਵਿਗਿਆਨੀ ਦਾ ਹੀ ਹੱਥ ਹੈ। ਪਰ ਕੌਣ ਹੈ ਇਹ ਸਿੱਖ ਵਿਗਿਆਨੀ? ਕਿਵੇਂ ਇਸ ਨੇ ਪੂਰੀ ਦੁਨੀਆ ਦੇ ਸਭ ਤੋਂ ਵੱਡੇ ਅਤੇ ਮਹਾਨ ਵਿਗਿਆਨੀ ਥੋਮਸ ਐਡੀਸਨ ਦਾ ਵੀ ਰਿਕਾਰਡ ਤੋੜਿਆ? ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਅੱਜ ਦੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਜਿਸ ਨੂੰ ਸੁਣ ਕੇ ਤੁਹਾਨੂੰ ਵੀ ਇਸ ਸਿੱਖ ਉੱਤੇ ਮਾਣ ਮਹਿਸੂਸ ਹੋਵੇਗਾ। ਨਾਲ ਹੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਉਹਨਾਂ ਲੋਕਾਂ ਦੇ ਮੂੰਹ ਤੇ ਕਰਾਰੀ ਚਪੇੜ ਵੱਜ ਸਕੇ ਜੋ ਇਹ ਗੱਲ ਕਹਿੰਦੇ ਹਨ ਕਿ ਜੀ ਪੰਜਾਬ ਤਾਂ ਨਸ਼ੇੜੀ ਹੋ ਚੁੱਕਾ ਏ, ਪੰਜਾਬ ਦੇ ਲੋਕਾਂ ਕੋਲ ਦਿਮਾਗ ਦੀ ਕਮੀ ਹੈ, ਇਹ ਤਾਂ ਬਸ ਨਸ਼ੇ ਕਰਨਾ, ਲੜਨਾ ਅਤੇ ਬਸ ਭੰਗੜਾ ਪਾਉਣਾ ਹੀ ਜਾਣਦੇ ਹਨ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਦੁਨੀਆ ਦਾ ਸਭ ਤੋਂ ਵੱਡਾ ਅਤੇ ਮਹਾਨ ਵਿਗਿਆਨੀ ਥੋਮਸ ਐਡੀਸਨ, ਜੋ ਕਿ ਇੱਕ ਬਹੁਤ ਵੱਡਾ ਖੋਜੀ ਸੀ। ਥਾਮਸ ਐਡੀਸਨ ਨੇ ਆਪਣੀ ਜ਼ਿੰਦਗੀ ਵਿੱਚ ਬਲਬ, ਕੈਮਰੇ ਵਰਗੀਆਂ ਸੈਂਕੜੇ ਖੋਜਾਂ ਕੀਤੀਆਂ, ਜਿਨ੍ਹਾਂ ਨਾਲ ਆਮ ਲੋਕਾਂ ਦੀ ਜ਼ਿੰਦਗੀ ਸੁਖਾਲੀ ਹੋ ਸਕੀ। ਥਾਮਸ ਐਡੀਸਨ ਨੇ ਆਪਣੇ ਨਾਮ ਆਪ ਖੋਜੀਆਂ ਹੋਈਆਂ ਕਰੀਬ 1093 ਅਜਿਹੀਆਂ ਚੀਜ਼ਾਂ ਦਾ ਪੇਟੈਂਟ ਕਰਵਾਇਆ, ਜਿਸ ਦੇ ਕਾਰਨ ਹੀ ਥਾਮਸ ਐਡੀਸਨ ਨੂੰ ਪੂਰੀ ਦੁਨੀਆ ਵਿੱਚ ਇੱਕ ਮਹਾਨ ਮਨੁੱਖ ਦੇ ਰੂਪ ਵਿੱਚ ਦੇਖਿਆ ਜਾਂਦਾ ਹੈ। ਪਰ ਹੁਣ ਜਰਾ ਇਸ ਸਿੱਖ ਸਰਦਾਰ ਬਾਰੇ ਵੀ ਸੁਣੋ, ਜਿਸ ਨੇ ਮਹਾਨ ਖੋਜੀ ਥਾਮਸ ਐਡੀਸਨ ਦੇ ਸਾਰੇ ਰਿਕਾਰਡ ਤੋੜ ਕੇ ਉਸ ਨੂੰ ਵੀ ਪਛਾੜ ਦਿੱਤਾ ਹੈ। ਇਸ ਮਹਾਨ ਸਿੱਖ ਵਿਗਿਆਨੀ ਨੇ ਥਾਮਸ ਐਡੀਸਨ ਤੋਂ ਕਿਤੇ ਜ਼ਿਆਦਾ ਆਪਣੇ ਨਾਮ 1300 ਤੋਂ ਵੱਧ ਚੀਜ਼ਾਂ ਦਾ ਪੇਟੈਂਟ ਕਰਵਾਇਆ। ਇਸ ਮਹਾਨ ਸਿੱਖ ਵਿਗਿਆਨੀ ਦਾ ਨਾਮ ਹੈ ਸਰਦਾਰ ਗੁਰਤੇਜ ਸਿੰਘ ਸੰਧੂ। ਕੌਣ ਹਨ ਇਹ ਮਹਾਨ ਸਿੱਖ ਵਿਗਿਆਨੀ, ਪਹਿਲਾਂ ਇਸ ਬਾਰੇ ਜਾਣਦੇ ਹਾਂ। ਦੋਸਤੋ, ਸਿੱਖ ਵਿਗਿਆਨੀ ਗੁਰਤੇਜ ਸਿੰਘ ਸੰਧੂ ਦਾ ਜਨਮ ਲੰਡਨ ਵਿੱਚ ਹੋਇਆ ਸੀ। ਉਹਨਾਂ ਨੇ ਪੰਜਾਬ ਤੋਂ ਇਲੈਕਟ੍ਰੀਕਲ ਇੰਜੀਨੀਅਰ ਦੀ ਪੜ੍ਹਾਈ ਪੂਰੀ ਕੀਤੀ। ਇਸ ਤੋਂ ਬਾਅਦ ਉਹ ਫਿਜ਼ਿਕਸ ਦੀ PhD ਕਰਨ ਲਈ ਅਮਰੀਕਾ ਚਲੇ ਜਾਂਦੇ ਹਨ। ਗੁਰਤੇਜ ਸੰਧੂ ਦੀ ਕਾਬਲੀਅਤ ਨੂੰ ਦੇਖਦੇ ਹੋਏ ਸਾਲ 1999 ਵਿੱਚ ਉਹਨਾਂ ਨੂੰ ਦੋ ਵੱਡੀਆਂ ਕੰਪਨੀਆਂ ਵਿੱਚ ਕੰਮ ਕਰਨ ਦੇ ਆਫਰ ਆਏ, ਜਿਨ੍ਹਾਂ ਵਿੱਚੋਂ ਇੱਕ ਕੰਪਨੀ ਸੀ ਅਮਰੀਕਾ ਦੀ ਸਭ ਤੋਂ ਵੱਡੀ ਕੰਪਿਊਟਰ ਦੀ ਮੈਮਰੀ ਭਾਵ ਰੈਮ ਬਣਾਉਣ ਵਾਲੀ ਕੰਪਨੀ ਟੈਕਸਸ ਇਨਸਟਰੂਮੈਂਟ। ਪਰ ਸੰਧੂ ਨੇ ਇਹ ਆਫਰ ਸਵੀਕਾਰ ਨਾ ਕਰਦੇ ਹੋਏ ਦੂਜੀ ਕੰਪਨੀ ਮਾਈਕਰੋਨ ਵਿੱਚ ਕੰਮ ਕਰਨ ਨੂੰ ਤਰਜੀਹ ਦਿੱਤੀ। ਬੇਸ਼ੱਕ ਉਸ ਵਕਤ ਮਾਈਕਰੋਨ ਕੰਪਨੀ ਅਮਰੀਕਾ ਵਿੱਚ 18ਵੇਂ ਨੰਬਰ ਤੇ ਹੁੰਦੀ ਹੈ, ਪਰ ਫਿਰ ਵੀ ਸੰਧੂ ਨੇ ਟੈਕਸਸ ਛੱਡ ਕੇ ਮਾਈਕਰੋਨ ਨੂੰ ਚੁਣਿਆ। ਅੱਜ ਦੇ ਸਮੇਂ ਵਿੱਚ ਇਸ ਮਾਈਕਰੋਨ ਕੰਪਨੀ ਦੇ ਨਾਮ 40,000 ਚੀਜ਼ਾਂ ਪੇਟੈਂਟ ਕੀਤੀਆਂ ਹੋਈਆਂ ਹਨ, ਜਿਨ੍ਹਾਂ ਵਿੱਚੋਂ 1300 ਤੋਂ ਵੱਧ ਤਾਂ ਇਕੱਲੇ ਗੁਰਤੇਜ ਸਿੰਘ ਸੰਧੂ ਦੇ ਨਾਮ ਹੀ ਬੋਲਦੀਆਂ।
ਜੋ ਉਹਨਾਂ ਨੂੰ ਮਹਾਨ ਬਣਾਉਂਦੀਆਂ ਹਨ ਤੇ ਪੂਰੀ ਦੁਨੀਆ ਤੋਂ ਵੱਖਰਾ ਬਣਾਉਣ ਦੇ ਨਾਲ-ਨਾਲ ਥਾਮਸ ਐਡੀਸਨ ਦਾ ਰਿਕਾਰਡ ਵੀ ਤੋੜਦੀਆਂ ਹਨ। ਹੁਣ ਗੱਲ ਕਰਦੇ ਹਾਂ ਗੁਰਤੇਜ ਸਿੰਘ ਸੰਧੂ ਵੱਲੋਂ ਕੀਤੀਆਂ ਖੋਜਾਂ ਬਾਰੇ। ਗੁਰਤੇਜ ਸਿੰਘ ਸੰਧੂ ਨੂੰ ਸ਼ੁਰੂ ਤੋਂ ਹੀ ਇੰਟੀਗ੍ਰੇਟਿਡ ਸਰਕਟ ਭਾਵ ਆਈਸੀ ਵਿੱਚ ਸ਼ੁਰੂ ਤੋਂ ਰੁਚੀ ਸੀ। ਆਈਸੀ ਜੋ ਅੱਜ ਹਰ ਇੱਕ ਇਲੈਕਟ੍ਰਿਕ ਚੀਜ਼ ਵਿੱਚ ਮੌਜੂਦ ਹੁੰਦਾ ਹੈ। ਅੱਜ ਹਰ ਇੱਕ ਇਲੈਕਟ੍ਰਿਕ ਚੀਜ਼ ਵਿੱਚ ਚੱਲਣ ਵਾਲੇ ਆਈਸੀ ਦੀ ਖੋਜ ਸਰਦਾਰ ਗੁਰਤੇਜ ਸਿੰਘ ਸੰਧੂ ਨੇ ਹੀ ਕੀਤੀ ਸੀ। ਇਸ ਤੋਂ ਇਲਾਵਾ ਤੁਸੀਂ ਅੱਜ ਆਪਣੇ ਮੋਬਾਈਲ ਫੋਨ ਵਿੱਚੋਂ ਮੈਮਰੀ ਕਾਰਡ ਵਰਤਦੇ ਹੋਵੋਗੇ। ਤੁਸੀਂ ਕਦੇ ਸੋਚਿਆ ਕਿ ਪਹਿਲੇ ਸਮਿਆਂ ਵਿੱਚ ਛੋਟੀ-ਛੋਟੀ ਮੈਮਰੀ ਵਾਲੇ ਮੈਮਰੀ ਕਾਰਡ ਵੀ ਕਾਫੀ ਵੱਡੇ-ਵੱਡੇ ਹੁੰਦੇ ਸਨ? 512 MB ਦੇ ਮੈਮਰੀ ਕਾਰਡ ਦਾ ਵੀ ਕਾਫੀ ਵੱਡਾ ਸਾਈਜ਼ ਹੁੰਦਾ ਸੀ, ਪਰ ਅੱਜ ਦੇ ਸਮੇਂ ਵਿੱਚ 512 GB ਤੋਂ ਲੈ ਕੇ 1 TB ਤੱਕ ਦਾ ਮੈਮਰੀ ਕਾਰਡ ਵੀ ਬਹੁਤ ਛੋਟੇ ਜਿਹੇ ਸਾਈਜ਼ ਵਿੱਚ ਦਾ ਆਉਂਦਾ ਹੈ। ਅੱਜ ਮੈਮਰੀ ਕਾਰਡ ਦੇ ਸਾਈਜ਼ ਤਾਂ ਘਟ ਰਹੇ ਹਨ, ਪਰ ਉਸ ਵਿੱਚ ਮੈਮਰੀ ਵੱਧ ਰਹੀ ਹੈ। ਇਹ ਸਾਰਾ ਕਾਰਨਾਮਾ ਕਿਸੇ ਹੋਰ ਨੇ ਨਹੀਂ, ਬਲਕਿ ਸਰਦਾਰ ਗੁਰਤੇਜ ਸਿੰਘ ਸੰਧੂ ਨੇ ਹੀ ਕੀਤਾ ਹੈ। ਇਸ ਤੋਂ ਇਲਾਵਾ ਅੱਜ ਹਰ ਇੱਕ ਘਰ ਵਿੱਚ ਟੀਵੀ ਵੀ ਮੌਜੂਦ ਹੈ। ਟੀਵੀ ਬਾਰੇ ਵੀ ਤੁਹਾਨੂੰ ਪਤਾ ਹੀ ਹੋਵੇਗਾ ਕਿ ਪਹਿਲੇ ਜ਼ਮਾਨੇ ਵਿੱਚ ਟੀਵੀ ਕਾਫੀ ਭਾਰੇ ਅਤੇ ਮੋਟੇ ਹੁੰਦੇ ਸਨ, ਪਰ ਅੱਜ ਦੇ ਟੀਵੀ LCDs ਬਿਲਕੁਲ ਹਲਕੇ ਅਤੇ ਸਲਿਮ ਹਨ। ਪੂਰੀ ਦੁਨੀਆ ਦੇ ਟੀਵੀਆਂ ਨੂੰ ਅੱਜ ਇਹ ਰੂਪ ਦੇਣ ਦਾ ਕਾਰਨਾਮਾ ਵੀ ਸਰਦਾਰ ਗੁਰਤੇਜ ਸਿੰਘ ਸੰਧੂ ਦੇ ਨਾਮ ਹੀ ਬੋਲਦਾ ਹੈ। ਇਸ ਤੋਂ ਇਲਾਵਾ ਅੱਜ ਆਪਣੇ ਆਪ ਬਿਨਾਂ ਡਰਾਈਵਰ ਦੇ ਚੱਲਣ ਵਾਲੀਆਂ ਕਾਰਾਂ ਆ ਰਹੀਆਂ ਹਨ ਜਾਂ ਖੇਤੀ ਵਿੱਚ ਵਰਤਣ ਵਾਲੇ ਡਰੋਨ ਆ ਰਹੇ ਹਨ। ਇਹਨਾਂ ਸਾਰੀਆਂ ਖੋਜਾਂ ਵਿੱਚ ਪਾਏ ਜਾਣ ਵਾਲੇ ਛੋਟੇ-ਛੋਟੇ ਪੁਰਜੇ ਸਰਦਾਰ ਗੁਰਤੇਜ ਸਿੰਘ ਸੰਧੂ ਦੀ ਮਾਈਕਰੋਨ ਕੰਪਨੀ ਵਿੱਚ ਹੀ ਤਿਆਰ ਹੁੰਦੇ ਹਨ। ਇਸ ਕੰਪਨੀ ਵਿੱਚ ਅੱਜ ਸਰਦਾਰ ਗੁਰਤੇਜ ਸਿੰਘ ਸੰਧੂ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਉੱਤੇ ਕੰਮ ਕਰ ਰਹੇ ਹਨ। ਇੱਥੇ ਰਹਿ ਕੇ ਹੀ ਉਹਨਾਂ ਨੇ ਇੰਨੀਆਂ ਸਾਰੀਆਂ ਖੋਜਾਂ ਕੀਤੀਆਂ। ਇਸ ਤੋਂ ਇਲਾਵਾ ਅੱਜ ਕੰਪਿਊਟਰ, ਲੈਪਟਾਪ ਵਿੱਚ ਅੱਜ ਦੇ ਜ਼ਮਾਨੇ ਦੀ ਰੈਮ ਮੈਮਰੀ ਦੀ ਖੋਜ ਵੀ ਸਰਦਾਰ ਗੁਰਤੇਜ ਸਿੰਘ ਸੰਧੂ ਨੇ ਹੀ ਕੀਤੀ ਹੈ। ਸਰਦਾਰ ਗੁਰਤੇਜ ਸਿੰਘ ਸੰਧੂ ਨੇ ਜ਼ਿਆਦਾਤਰ ਇਲੈਕਟ੍ਰਿਕ ਚੀਜ਼ਾਂ ਦੀ ਖੋਜ ਕੀਤੀ। ਨਵੀਆਂ ਖੋਜਾਂ ਤੋਂ ਇਲਾਵਾ ਜੋ ਚੀਜ਼ਾਂ ਪਹਿਲਾਂ ਵੀ ਸਾਡੀ ਜ਼ਿੰਦਗੀ ਵਿੱਚ ਹੁੰਦੀਆਂ ਸਨ, ਪਰ ਉਹਨਾਂ ਦਾ ਸਾਈਜ਼ ਘਟਾ ਕੇ ਉਸ ਤੋਂ ਵੱਧ ਤੋਂ ਵੱਧ ਕੰਮ ਕਿਵੇਂ ਲੈਣਾ, ਇਸ ਪਿੱਛੇ ਦਾ ਸਾਰਾ ਦਿਮਾਗ ਸਰਦਾਰ ਗੁਰਤੇਜ ਸਿੰਘ ਸੰਧੂ ਨੇ ਹੀ ਲਾਇਆ ਹੈ। ਇਹਨਾਂ ਖੋਜਾਂ ਦੇ ਬਦਲੇ ਅੱਜ ਦੁਨੀਆ ਭਰ ਦੇ ਬਹੁਤ ਸਾਰੇ ਅਵਾਰਡ ਸਰਦਾਰ ਸੰਧੂ ਨੂੰ ਦਿੱਤੇ ਜਾ ਚੁੱਕੇ ਹਨ। ਅਜਿਹੇ ਮਹਾਨ ਸਿੱਖ ਵਿਗਿਆਨੀ ਨੂੰ ਸਲਾਮ ਹੈ। ਸੋ ਦੋਸਤੋ, ਇਹ ਸੀ ਸਾਰੀ ਕਹਾਣੀ ਉਸ ਮਹਾਨ ਸਿੱਖ ਵਿਗਿਆਨੀ ਸਰਦਾਰ ਗੁਰਤੇਜ ਸਿੰਘ ਸੰਧੂ ਦੀ, ਜਿਸ ਨੇ ਬਲਬ ਬਣਾਉਣ ਵਾਲੇ ਥਾਮਸ ਐਡੀਸਨ ਦਾ ਰਿਕਾਰਡ ਤੋੜਿਆ ਹੈ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ।